ਜੀ, ਤਾਂ ਹੀ ਤਾਂ ਕਹਿੰਦੇ ਕਹਿੰਦੇ ਕਿਤੇ ਮੁੱਕ ਜਾਏ ਨਾ ਤੀਆਂ ਤੇ ਸੰਧਾਰਿਆਂ ਦੀ ਗੱਲ, ਕਿਤੇ ਰੁਕ ਜਾਏ ਨਾ ਬਾਤਾਂ ਤੇ ਹੁੰਗਾਰਿਆਂ ਦੀ ਗੱਲ। ਕਦੇ ਧੀਆਂ ਤੇ ਧਿਆਣੀਆਂ ਦਾ ਮੋਹ ਵੀ ਨਾ ਟੁੱਟੇ, ਕਦੇ ਚਾਟੀ ਤੇ ਮਧਾਣੀਆਂ ਦਾ ਸਾਥ ਵੀ ਨਾ ਛੁੱਟੇ। ਹੋਵੇ ਮਨਫੀ ਨਾ ਔਂਸੀਆਂ ਤੇ ਲਾਰਿਆਂ ਦੀ ਗੱਲ, ਕਿਤੇ ਮੁੱਕ ਜਾਏ ਨਾ ਤੀਆਂ ਤੇ ਸੰਧਾਰਿਆਂ ਦੀ ਗੱਲ। ਮਾਵਾਂ ਮਾਸੀਆਂ ਤੇ ਚਾਚੀਆਂ ਦੀ ਛਾਂ ਸਿਰ ਹੋਵੇ, ਕੋਈ ਟੁੱਕਰ ਮਾਸੂਮਾਂ ਦੇ ਨਾ ਹੱਥਾਂ ਵਿੱਚੋਂ ਖੋਵੇ, ਰਹੇ ਚੱਲਦੀ ਹਮੇਸ਼ਾ ਰਿਸ਼ਤੇ ਪਿਆਰਿਆਂ ਦੀ ਗੱਲ। ਕਿਤੇ ਅੱਜ ਦਾ ਮਸ਼ੀਨੀ ਯੁੱਗ ਜ਼ਿੰਦਗੀ ਨਾ ਰੋਲੇ, ਰਹਿਣ ਬਾਗ ਫੁਲਕਾਰੀਆਂ ਤੇ ਫੁੱਲਾਂ ਵਾਲੇ ਝੋਲੇ, ਮਤਾ ਰਾਤਾਂ ਵਿੱਚੋਂ ਮੁੱਕ ਜਾਵੇ ਨਾ ਚੰਨ ਤਾਰਿਆਂ ਦੀ ਗੱਲ, ਕਿਤੇ ਮੁੱਕ ਜਾਵੇ ਨਾ ਤੀਵਾਂ ਤੇ ਸੰਧਾਰਿਆਂ ਦੀ ਗੱਲ, ਕਿਤੇ ਰੁਕ ਜਾਏ ਨਾ ਬਾਤਾਂ ਤੇ ਹੁੰਗਾਰਿਆਂ ਦੀ ਗੱਲ।
ਹਾਂਜੀ, ਪ੍ਰੋਗਰਾਮ ਦੇ ਇਸ ਅੰਗ 'ਚ ਬੋਲੀਆਂ ਵੀ ਪਾਈਆਂ ਜਾਣਗੀਆਂ, ਕੰਟੈਸਟੈਂਟ ਨੂੰ ਸੱਦਿਆ ਜਾਵੇਗਾ। ਇੱਥੇ ਦੋ ਬਾਉਲ ਪਏ ਹੋਣਗੇ, ਇੱਕ 'ਚ ਹੈਰੀਟੇਜ ਨਾਲ ਸੰਬੰਧਿਤ ਕੁਐਸਚਨ ਤੇ ਦੂਸਰੇ 'ਚ ਬੋਲੀਆਂ ਨਾਲ ਸੰਬੰਧਿਤ। ਸੋ ਬੋਲੀਆਂ ਦਾ ਚਿਹਰਾ ਮੋਹਰਾ ਕੁਛ ਵੀ ਹੋ ਸਕਦਾ, ਉਹ ਸਮਾਜ ਦਾ ਅਨਿੱਖੜਵਾਂ ਅੰਗ ਨੇ। ਉਹਦੇ 'ਚ ਕੋਈ ਫਿਲਾਸਫੀ ਦੀ ਗੱਲ ਹੋ ਸਕਦੀ ਆ, ਤਾਵੇ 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 ਦੁਨੀਆ ਰੰਗ ਵਸਦੀ, ਕੋਈ ਲੱਦਿਆ ਮੁਸਾਫਰ ਜਾਵੇ, ਜ਼ਿੰਦਗਾਨੀ ਢਾਈ ਦਿਨ ਦੀ, ਹੱਥ ਝਾੜ ਕੇ ਬੰਦਾ ਤੁਰ ਜਾਵੇ, ਮੌਤ ਆਈ ਮਿਟ ਜੇਗਾ, ਇਹ ਜ਼ਿੰਦਗੀ ਧੂਏ ਦੇ ਪਰਛਾਵੇਂ, ਕੰਧਾਂ ਰੇਤ ਦੀਆਂ ਤੇ ਕਾਹਨੂੰ ਬੰਨ੍ਹਦਾ ਜੋਗੀਆ ਦਾਵੇ। ਸੋ ਫਿਲਾਸਫੀ ਦੀ ਗੱਲ ਹੋ ਸਕਦੀ ਆ ਇਹਦੇ 'ਚ।
ਹਾਂਜੀ, ਇਹਦੇ ਵਿੱਚ ਸਾਨੂੰ ਪ੍ਰੀਤਇੰਦਰ ਨੂੰ ਬੰਦ ਬੰਨ ਰੱਖਣਾ ਪੈਣਾ, ਕਿਉਂਕਿ ਪ੍ਰੀਤਇੰਦਰ ਉਹ ਸ਼ਖਸ ਹੈ ਜਿਹਨੂੰ ਜਿਸ ਤੋਂ ਉੱਪਰ ਮੈਨੂੰ ਲੱਗਦਾ ਬੋਲੀਆਂ ਦਾ, ਉੱਦਾਂ ਕੁੜੀਆਂ ਦਾ ਉਹ ਹੈ ਏਰੀਆ ਆਫ ਪਰਫੈਕਸ਼ਨ ਹੋਣਾ ਚਾਹੀਦਾ, ਪਰ ਇਹਦੇ ਵਿੱਚ ਮਹਾਰਤ ਪ੍ਰੀਤਇੰਦਰ ਜੀ ਨੇ ਹਾਸਲ ਕੀਤੀ ਹੋਈ ਹੈ।
ਨਾ ਨਾ ਜੀ, ਮਲਵਈ ਗਿੱਧੇ 'ਚ ਵੀ ਬੋਲੀਆਂ ਨੇ ਤੇ ਗਿੱਧੇ 'ਚ ਵੀ ਬੋਲੀਆਂ ਨੇ, ਇਸ ਗੱਲ 'ਚ ਕੋਈ ਸ਼ੱਕ ਨਹੀਂ।
ਸੋ ਨਹੀਂ, ਬਿਲਕੁਲ ਸਹੀ ਗੱਲ।
ਪਰ ਜਿਸ ਪਾਸੇ ਨੂੰ ਤੁਹਾਡਾ ਇੰਟਰਸਟ ਹੋਵੇ ਉਸ ਪਾਸੇ ਨੂੰ ਤੁਸੀਂ ਜ਼ਿਆਦਾ ਝੁਕਾਅ ਰੱਖਦੇ ਹੋ। ਚਾਹੇ ਪਿੰਡਾਂ ਦੇ ਨਾਂ ਲੈਣੇ ਹੋਣ, ਕੋਈ ਸਿਆਣੀਆਂ ਗੱਲਾਂ ਕਰਨੀਆਂ ਹੋਣ, ਹਰ ਕਿਸੇ ਚੀਜ਼ ਤੇ ਇੱਕ ਬੋਲੀ ਬਣੀ ਹੋਈ ਹੈ। ਮੈਂ ਪ੍ਰਬੰਧਕਾਂ ਨੂੰ ਬੇਨਤੀ ਕਰੂੰਗਾ ਵੀ ਪਲੀਜ਼ ਇੱਕ ਵਾਰ ਉਹ ਆਪਣਾ ਬਾਉਲਸ ਤੇ ਟੇਬਲ ਜ਼ਰੂਰ ਲੈ ਆਉਣ।
ਹਾਂਜੀ, ਤੇ ਪ੍ਰੀਤਇੰਦਰ ਜੀ, ਇੱਥੇ ਇੱਕ ਆਪਾਂ ਜਿਹੜੀ ਖਾਸ ਗੁਜ਼ਾਰਿਸ਼ ਹੈ ਉਹ ਅਸੀਂ ਦਰਸ਼ਕਾਂ ਨਾਲ ਵੀ ਜ਼ਰੂਰ ਸਾਂਝੀ ਕਰਨੀ ਹੈ, ਜੋ ਕਿ ਕੁਝ ਸ਼ਾਇਰਾਨਾ ਅੰਦਾਜ਼ ਵਿੱਚ ਕਰਦੇ ਹਾਂ। ਕਹਿੰਦੇ, ਹੱਸਦੇ ਵੇਖੇ ਨੇ ਫੁੱਲ ਤਾਰੇ ਗੁਲਾਬ, ਤੇਰੇ ਵਰਗੀ ਕਿਸੇ ਦੀ ਮੁਸਕਾਨ ਨਹੀਂ ਹੈ। ਤੇਰੀਆਂ ਅੱਖਾਂ 'ਚ ਤੇਰੀਆਂ ਨਜ਼ਰਾਂ 'ਚ ਥਾਂ ਮਿਲ ਜਾਵੇ, ਇਸ ਤੋਂ ਵੱਧ ਕੇ ਕੋਈ ਵੀ ਅਰਮਾਨ ਨਹੀਂ ਹੈ। ਲਾ ਲਓ ਹੁਣ ਤੁਸੀਂ ਬੁੱਲਾਂ ਨੂੰ ਚੁੱਪ ਦੇ ਜਿੰਦਰੇ, ਬੇਨਤੀ ਹੈ ਇਹ ਸਾਡੀ ਫੁਰਮਾਨ ਨਹੀਂ ਹੈ। ਸੋ ਦੋਸਤੋ, ਤੁਹਾਡੇ ਸਾਹਮਣੇ ਸਾਡੀ ਬੇਨਤੀ ਹੈ ਕਿ ਜਦੋਂ ਇਹ ਪ੍ਰਸ਼ਨ ਸਾਡੇ ਕੰਟੈਸਟੈਂਟਸ ਨੂੰ ਪੁੱਛਿਆ ਜਾਵੇ ਤਾਂ ਤੁਸੀਂ ਪਲੀਜ਼ ਆਡੀਅੰਸ 'ਚੋਂ ਉਸ ਨੂੰ ਪ੍ਰੌਮਪਟ ਕਰਕੇ ਆਨਸਰ ਨਾ ਦਿਓ। So let it be a fair game. ਤੇ ਜਿਹੜਾ ਸਵਾਲ ਕੰਟੈਸਟੈਂਟ ਨੂੰ ਪੁੱਛਿਆ ਜਾਵੇਗਾ ਉਸ ਦਾ ਉਸ ਨੂੰ ਜਵਾਬ ਦੇਣ ਦਿਓ, ਤਾਂ ਇਹ ਅਸੀਂ ਬਹੁਤ ਬਹੁਤ ਤੁਹਾਡੇ ਸ਼ੁਕਰਗੁਜ਼ਾਰ ਹੋਵਾਂਗੇ।
ਹਾਂਜੀ, ਇੱਕ ਵਾਰ ਜ਼ੋਰਦਾਰ ਤਾੜੀ ਤਾਂ ਕਿ ਆਪਾਂ ਸਾਰੀਆਂ ਕੰਟੈਸਟੈਂਟਸ ਨੂੰ ਇੱਥੇ ਸੱਦ ਲਈਏ।
ਕਹਿੰਦੇ ਸੁਣਨੀ ਚਾਚੀਏ, ਸੁਣਨੀ ਤਾਈਏ, ਸੁਣ ਵੱਡੀਏ ਭਰਜਾਈਏ, ਕੁੜਤੀ ਜੇਬ ਬਿਨਾਂ ਨਾ ਪਾਈਏ, ਮੇਲੇ ਸਾਥ ਬਿਨਾਂ ਨਾ ਜਾਈਏ, ਪੇਕੇ ਵੀਰ ਬਿਨਾਂ ਨਾ ਜਾਈਏ, ਸਹੁਰੇ ਕੰਤ ਬਿਨਾਂ ਨਾ ਜਾਈਏ, ਵੀ ਰੰਗ ਦੇ ਕਾਲੇ ਨੂੰ ਕਹਿੰਦੇ ਮੋਗਿਓਂ ਗਲੀ ਕਰਾਈਏ। ਸੋ ਬੋਲੀਆਂ ਦਾ ਦੌਰ ਵੀ ਚੱਲਦਾ ਰਹਿਣਾ ਨਾਲ ਨਾਲ, ਤੇ ਪਲੀਜ਼ ਕੰਟੈਸਟੈਂਟਸ ਆ ਜਾਣ ਇੱਥੇ।
ਆਲਰਾਈਟ, ਤੇ ਜਿਹੜਾ ਇਹ ਸਾਡਾ ਰਾਊਂਡ ਹੈ, ਉਹਦੇ ਵਿੱਚ ਅਸੀਂ ਕੰਟੈਸਟੈਂਟ ਇੱਕ, ਦੋ, ਤਿੰਨ ਨਾਲ ਹੀ ਕੰਟੈਸਟੈਂਟਸ ਨੂੰ ਐਡਰੈਸ ਕਰ ਰਹੇ ਹਾਂ। ਸੋ ਸਭ ਤੋਂ ਪਹਿਲਾਂ ਰਾਊਂਡ ਸ਼ੁਰੂ ਕਰਨ ਜਾ ਰਹੇ ਹਾਂ। ਕੰਟੈਸਟੈਂਟਸ ਨੂੰ ਇਸ ਰਾਊਂਡ ਦਾ ਪਹਿਲਾਂ ਪਤਾ ਹੋਵੇਗਾ। ਸਭ ਤੋਂ ਪਹਿਲਾਂ ਜਿਹੜੀ ਵੀ ਕੰਟੈਸਟੈਂਟ ਇੱਥੇ ਆਵੇਗੀ, ਉਹ ਪਹਿਲਾਂ ਇੱਕ ਚਿੱਟੀ ਪਰਚੀ ਚੱਕਿਓ, ਉਹਦੇ ਵਿੱਚ ਜਿਹੜਾ ਸਾਡਾ ਹੈਰੀਟੇਜ ਕੁਇਜ਼ ਰਾਊਂਡ ਹੈ ਉਸ ਦਾ ਸਵਾਲ ਉਸ ਵਿੱਚ ਹੋਵੇਗਾ ਤੇ ਉਸ ਤੋਂ ਬਾਅਦ ਉਸ ਦਾ ਜਵਾਬ ਦੇਣ ਤੋਂ ਬਾਅਦ ਤੁਸੀਂ ਇੱਕ ਪਰਚੀ ਦੂਸਰੇ ਬਾਉਲ ਚੋਂ ਚੁੱਕਣੀ ਹੈ, ਜਿਹਦੇ ਵਿੱਚ ਬਹੁਤ ਹੀ ਸੋਹਣੇ ਫੁਲਕਾਰੀ ਵਾਲੀਆਂ ਪਰਚੀਆਂ ਪ੍ਰੀਤਿੰਦਰ ਜੀ ਨੇ ਬਣਾ ਕੇ ਰੱਖੀਆਂ ਨੇ। ਸੋ ਤੇ ਸੋਹਣੇ ਸੋਹਣੇ ਜਵਾਬ, ਸੋਹਣੀਆਂ ਸੋਹਣੀਆਂ ਬੋਲੀਆਂ ਪਾਉਣੀਆਂ ਹੈ ਤੇ ਜੱਜਸ ਨੂੰ ਖੂਬ ਇੰਪ੍ਰੈਸ ਕਰਨਾ। ਸੋ ਇਹਦੇ ਨਾਲ ਹੀ ਸ਼ੁਰੂ ਕਰਦੇ ਹਾਂ ਕੰਟੈਸਟੈਂਟ ਨੰਬਰ ਇੱਕ।
ਹਾਂਜੀ ਹਾਂਜੀ, ਸਾਰੀਆਂ ਕੰਟੈਸਟੈਂਟਸ ਪਲੀਜ਼ ਧਿਆਨ ਨਾਲ ਸੁਣ ਲੈਣ। ਪਹਿਲਾਂ ਵਾਈਟ ਵਾਲੀ ਪਰਚੀ ਹੈ ਹੈਰੀਟੇਜ ਦਾ ਕੁਐਸਚਨ, ਤੇ ਉਸ ਤੋਂ ਬਾਅਦ ਬੋਲੀਆਂ ਵਾਲੀ, ਤੇ ਤੁਸੀਂ ਵਿਚਕਾਰ ਖੜੋ ਕੇ ਲੋਕਾਂ ਦੇ ਸਨਮੁਖ ਪੇਸ਼ ਹੋਣਾ ਤੇ ਆਪਣੀ ਇੰਟਰੋਡਕਸ਼ਨ ਦੇਣੀ ਆ, ਕੀ ਕਰਦੇ ਹੋ, ਹੌਬੀਜ਼ ਵੀ ਦੱਸ ਸਕਦੇ ਹੋ ਤੇ ਆਪਣਾ ਨਾਂ ਜ਼ਰੂਰ ਪਲੀਜ਼।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੈਮ ਰਿਸ਼ਟਿੱਲੋ ਹੈ ਤੇ ਮੈਂ ਮੈਲਬਨ ਤੋਂ ਹਾਂ ਤੇ ਮੈਲਬਨ ਆਏ ਮੈਨੂੰ ਆਲਮੋਸਟ ਛੇ ਸਾਲ ਹੋ ਚੁੱਕੇ ਨੇ ਤੇ ਮੇਰੀ hobbies dancing, listening to music ਤੇ ਬੋਲੀਆਂ ਪਾਉਣੀਆਂ, ਗਿੱਧਾ ਪਾਉਣਾ, ਇਹੀ ਹੌਬੀ ਹੈਗੀ ਹੈ।
ਹਾਂਜੀ, ਇਹਨਾਂ ਨੂੰ ਸਵਾਲ ਆਇਆ ਜੀ, ਬੱਚਾ ਜੰਮਣ ਤੇ ਕਿਸ ਰੁੱਖ ਦੇ ਪੱਤੇ ਘਰ ਦੇ ਦਰਵਾਜ਼ੇ ਤੇ ਬੰਨੇ ਜਾਂਦੇ ਹਨ?
ਸ਼ਰੀਰ ਦੇ ਬੰਦੇ।
ਬਹੁਤ ਤਾੜੀਆਂ ਮਾਰ ਦਿਓ ਜੀ ਪਲੀਜ਼ ਸਾਡੇ ਕੰਟੈਸਟੈਂਟ। ਇੱਕ ਪਰਚੀ ਹੁਣ ਤੁਸੀਂ ਬੋਲੀ ਵਾਲੀ ਚੱਕੋ ਜੀ।
ਲਓ ਜੀ, ਬੋਲੀਆਂ ਵਾਲਾ ਮਹਿਕਮਾ ਕਹਿੰਦੇ ਮੇਰੇ ਹਵਾਲੇ ਆ। ਹਾਂਜੀ, ਸਹੁਰੇ ਤੇ ਬੋਲੀ ਪਾਉਣੀ ਹੈ ਜੀ। ਪੰਜਾਬੀ ਰਿਸ਼ਤਾ ਸੱਸ ਸਹੁਰਾ ਤੁਹਾਨੂੰ ਪਤਾ ਹੀ ਹੈ, ਸਹੁਰੇ ਤੇ। ਕੋਈ ਨਹੀਂ, ਟਾਈਮ ਲਓ ਪਲੀਜ਼, ਸੋਚ ਕੇ ਯਾਦ ਨਾਲ, ਪਰ ਇੰਨਾ ਵੀ ਨਹੀਂ ਕਿ ਜੱਜ ਕਾਟਾ ਮਾਰ ਦੇਣ ਉੱਧਰ। ਕੋਈ ਨਹੀਂ, ਕੌਨਫੀਡੈਂਸ ਨਾਲ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਰੜ ਕੇ, ਸਹੁਰੇ ਨੂੰ ਲੈ ਗਈ ਇੱਲ ਚੱਕ ਕੇ, ਸੱਸ ਵੇਖਦੀ ਮੱਥੇ ਤੇ ਹੱਥ ਧਰ ਕੇ।
ਨਹੀਂ, ਮੈਨੂੰ ਮੈਨੂੰ ਜਿਹੜੀ ਆਉਂਦੀ ਹੈ ਉਹਦੇ ਵਿੱਚ ਮੈਨੂੰ ਪਹਿਲੀ
ਉਹੀ ਪਾ ਦਿਓ ਜਿਹੜੀ ਆਉਂਦੀ ਆ, ਮੇਰੇ ਵਾਲੀ ਨਾ ਪਾਓ। ਇੱਧਰ ਕੋਠਾ, ਉੱਧਰ ਕੋਠਾ, ਵਿਚਲਾ ਕੋਠਾ ਚੋ ਪਿਆ, ਸੱਸ ਗਈ ਬਾਜ਼ਾਰ ਸਹੁਰਾ ਰੋ ਪਿਆ।
ਜਿੰਨੀ ਆਉਂਦੀ।
ਹਾਂਜੀ, ਬਹੁਤ ਬਹੁਤ ਧੰਨਵਾਦ। ਕੰਟੈਸਟੈਂਟ ਨੰਬਰ ਦੋ ਜੀ, ਇਸ ਤੋਂ ਬਾਅਦ ਕੰਟੈਸਟੈਂਟ ਨੰਬਰ ਦੋ ਪਲੀਜ਼ ਆਨ। ਆਪਾਂ ਇੱਕ ਪੰਜਾਬੀ ਪਰਿਵਾਰ 'ਚ ਬੈਠੇ ਹਾਂ, ਕਿਸੇ ਨੇ ਨਰਵਸ ਨਹੀਂ ਹੋਣਾ, ਆਪਣਾ ਕੌਨਫੀਡੈਂਸ ਨਾਲ, ਹੌਸਲੇ ਨਾਲ ਜਵਾਬ ਦਿਓ ਜੀ।
Heritage round. ਹਾਂਜੀ, ਸਵਾਲ ਇਹਨਾਂ ਨੂੰ ਆਇਆ ਜੀ। ਅੱਛਾ, ਹਾਂਜੀ, ਪਹਿਲਾਂ ਇੰਟਰੋਡਕਸ਼ਨ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਨਵਜੋਤ ਕੌਰ ਹੈ ਤੇ ਮੈਂ ਮੈਲਬਰਨ ਵਿੱਚ ਰਹਿੰਦੀ ਹਾਂ ਤੇ ਮੇਰੀਆਂ ਹੌਬੀਜ਼ ਨੇ ਸਿੰਗਿੰਗ, ਡਾਂਸਿੰਗ ਤੇ ਡਰਾਈਵਿੰਗ ਦਾ ਬਹੁਤ ਸ਼ੌਕ ਹੈ ਤੇ ਮੋਸਟਲੀ ਮੈਂ ਲੇਟ ਨਾਈਟ ਡਰਾਈਵਿੰਗ ਪਸੰਦ ਕਰਦੀ ਹਾਂ ਤੇ that's it.
ਹਾਂਜੀ, ਹੁਣ ਸਵਾਲ ਦੀ ਵਾਰੀ ਆਈ ਹੈ ਤੇ ਸਵਾਲ ਤੁਹਾਨੂੰ ਆਇਆ ਹੈ ਕਿ ਕਸੀਦਾਕਾਰੀ ਕਿਸ ਨੂੰ ਆਖਦੇ ਹਨ? ਕਸੀਦਾ ਕੱਢਣਾ ਕਿਸ ਨੂੰ ਕਹਿੰਦੇ ਨੇ?
ਜਿੱਦਾਂ ਕਿਸੇ ਦੀ ਤਹਿ ਵਿੱਚ ਜਾਣਾ, ਕਿਸੇ ਚੀਜ਼ ਦੀ ਤਹਿ ਵਿੱਚ ਜਾਣਾ।
ਕਿ ਤੁਸੀਂ ਹੁਣ ਬੋਲੀ ਦਾ ਬੋਲੀ ਵਾਲੀ ਪਰਚੀ ਚੱਕੋ ਜੀ।
ਹਾਂਜੀ, ਰਿਸ਼ਤਿਆਂ ਨਾਤਿਆਂ ਤੇ ਚੱਲਣਾ ਜੀ ਅੱਜ ਆਪਾਂ। ਜੇਠ ਤੇ ਬੋਲੀ ਆਈ ਹੈ ਜੀ ਉਹਨਾਂ ਨੂੰ, ਜੇਠ ਉਹਦੇ ਤੇ ਬੋਲੀ ਪਾਉਣੀ ਹੈ, ਉਹ ਲਫ਼ਜ਼ ਵਿੱਚ ਆਉਣਾ ਚਾਹੀਦਾ।
ਅਮ,
ਹਾਂਜੀ, ਸੋਚ ਕੇ, ਕੋਈ ਨਹੀਂ, ਆਰਾਮ ਨਾਲ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ ਸਣੇ ਪਜਾਮੇ ਕੋਟ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ। ਅੱਗੇ
ਮੈਨੂੰ ਕਹਿੰਦਾ ਫੋਟ, ਜੇਠ ਨੂੰ ਅੱਗ ਲੱਗ ਜੇ ਪਜਾਮੇ ਕੋਟ।
ਪਜਾਮੇ ਹੇਠ ਹੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਹੇਠ ਜੇਠ ਨੂੰ ਅੱਗ ਲੱਗ ਜੇ। Thank you.
ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ।
ਜਦੋਂ ਤਾਂ ਮੈਨੂੰ ਜੇਠ ਘੂਰਦਾ, ਮੇਰਾ ਨਿਕਲਦਾ ਹਾਸਾ, ਜੇਠਾ ਵੇ ਤੇਰੇ ਮੂੰਹ ਵਰਗਾ ਮੇਰੀ ਖੱਬੀ ਜੁੱਤੀ ਦਾ ਪਾਸਾ। ਸੌਰੀ, ਜੇਠ ਦੀ ਬੜੀ ਬਦਨਾਮੀ ਆ ਪੰਜਾਬੀ ਸੱਭਿਆਚਾਰ 'ਚ, ਛੜੇ ਜੇਠ ਦੀ।
ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਜੇਠ ਭੈੜਾ ਆਖੇ ਦੋਵੇਂ ਕੱਲੀਆਂ ਕਿਉਂ ਚੱਲੀਆਂ। ਟੈਮ ਗੱਡੀ ਦਾ ਹੋਣ ਲੱਗਿਆ, ਜੇਠ ਮਾਰ ਕੇ ਦੋ ਹੱਥੜਾ ਰੋਣ ਲੱਗਿਆ।
ਕਿਆ ਬਾਤ ਹੈ। ਜੇਠ ਮੇਰੇ ਨੇ ਇੱਕ ਦਿਨ ਲੜ ਕੇ ਖੂਹ ਤੇ ਪਾਇਆ ਚੁਬਾਰਾ, ਤਿੰਨ ਭਾਂਤ ਦੀ ਇੱਕ ਲੜ ਜਾਂਦੀ, ਚਾਰ ਭਾਂਤ ਦਾ ਗਾਰਾ, ਇੱਕ ਮੇਰੀ ਹਾਹ ਲੱਗ ਜੇ। ਕਹਿੰਦੇ ਤੇਰਾ ਸਿਖਰੋਂ ਡਿੱਗੇ ਚੁਬਾਰਾ, ਇੱਕ ਮੇਰੀ ਹਾਹ ਲੱਗ ਜੇ। ਹਾਂਜੀ, ਅਗਲੀ ਕੰਟੈਸਟੈਂਟ ਪਲੀਜ਼।
ਕੰਟੈਸਟੈਂਟ ਨੰਬਰ ਤਿੰਨ ਜੀ।
ਤੁਸੀਂ ਇੱਕ ਪਰਚੀ ਚੁੱਕ ਕੇ ਵੀ ਫੜਾ ਦਿਓ ਤੇ
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਮਨਦੀਪ ਕੌਰ ਹੈ ਤੇ ਮੈਂ ਸਿਡਨੀ ਤੋਂ ਮੈਲਬਨ ਸਪੈਸ਼ਲ ਇਸ ਪ੍ਰੋਗਰਾਮ ਵਿੱਚ ਪਾਰਟੀਸਪੇਟ ਕਰਨ ਆਈ ਹਾਂ। ਤੇ ਮੈਂ ਪੰਜਾਬ ਦੇ ਨਿੱਕੇ ਜਿਹੇ ਬਟਾਲਾ ਸ਼ਹਿਰ ਤੋਂ ਹਾਂ, ਜਿਹੜਾ ਕਿ ਡਿਸਟ੍ਰਿਕਟ ਗੁਰਦਾਸਪੁਰ ਵਿੱਚ ਹੈ ਤੇ ਬਹੁਤ ਹੀ ਸੋਹਣਾ ਸ਼ਹਿਰ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਵਿਆਹ ਉੱਥੇ ਹੀ ਹੋਇਆ ਸੀਗਾ। ਤੇ ਮੇਰੀਆਂ ਹੌਬੀਜ਼ ਨੇ ਕੁਕਿੰਗ, ਮੈਨੂੰ ਕੁਕਿੰਗ ਕਰਨ ਦਾ ਬਹੁਤ ਸ਼ੌਂਕ ਹੈ। Thank you.
ਹਾਂਜੀ, ਤੁਸੀਂ ਹੁਣ ਇੱਕ ਹੈਰੀਟੇਜ ਰਾਊਂਡ ਦੀ ਪਰਚੀ ਚੁੱਕ ਕੇ ਫੜਾਓ ਜੀ। ਹਾਂਜੀ, ਸਵਾਲ ਇਹਨਾਂ ਨੂੰ ਆਇਆ ਜੀ, ਕੋਰਾ ਘੜਾ ਕਿਸ ਨੂੰ ਕਹਿੰਦੇ ਨੇ? ਕੋਰਾ ਘੜਾ ਕਿਸ ਨੂੰ ਕਹਿੰਦੇ ਹਨ?
ਕੋਰਾ ਘੜਾ ਜੀ ਮਿੱਟੀ ਦਾ ਬਣਿਆ ਹੁੰਦਾ ਹੈ, ਜਿਸ ਵਿੱਚ ਨਵੇਂ ਨਵੇਂ ਵਿੱਚ ਪਹਿਲੀ ਵਾਰੀ ਪਾਣੀ ਪਾਇਆ ਜਾਂਦਾ ਹੈ, ਜਾਂ ਜੀ ਕੋਰੇ ਕੁੱਜਾ ਜਾਂ ਘੜਾ ਕਹਿ ਲਓ ਜੀ, ਉਹਦੇ ਵਿੱਚ ਦਹੀਂ ਵੀ ਜਮਾਇਆ ਜਾਂਦਾ ਹੈ।
ਹਾਂਜੀ, ਜਵਾਬ ਜੱਜਸ ਚੈੱਕ ਕਰਨਗੇ ਜੀ, ਦਰੁਸਤ ਹੈ ਜਾਂ ਨਹੀਂ। ਹਾਂਜੀ, ਪਲੀਜ਼। ਹਾਂਜੀ, ਛੜਿਆਂ ਤੇ ਬੋਲੀ ਆਈ ਹੈ ਜੀ। ਜਿਹੜੇ ਹੈਗੇ ਆ ਦੇਖ ਲਓ ਕਿਵੇਂ ਹੁੰਗਾਰਾ ਦਿੰਦੇ ਆ। ਹਾਂਜੀ, ਛੜਾ ਲਫ਼ਜ਼ ਵਿੱਚ ਹੋਣਾ ਚਾਹੀਦਾ ਬੋਲੇ ਦੇ।
ਜੀ ਪੂਰੀ ਤਾਂ ਨਹੀਂ ਆਉਂਦੀ, ਥੋੜ੍ਹੀ ਜਿਹੀ ਆਉਂਦੀ।
ਹਾਂਜੀ ਹਾਂਜੀ, ਸ਼ੁਰੂ ਕਰੋ ਜੀ, ਕੋਈ ਨਹੀਂ।
ਕਹਿੰਦੇ ਨੇ ਜੀ, ਛੜਿਆਂ ਦੀ ਅੱਗ ਨਾ ਬਲੇ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ, ਛੜਿਆਂ ਦੀ ਅੱਗ ਨਾ ਬਲੇ ਰੰਨਾਂ ਵਾਲਿਆਂ ਦੇ ਪੱਕਣ ਪਰੌਂਠੇ।
ਚਲੋ ਜੱਜਸ ਡਿਸਾਈਡ ਕਰਨਗੇ ਜੀ ਇਹਦੇ ਬਾਰੇ। ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਰੜ ਕੇ, ਛਿਟੀਆਂ ਦੀ ਅੱਗ ਨਾ ਬਲੇ ਨਹੀਂ, ਇੱਥੋਂ ਲਿਆ ਹੀ ਨਹੀਂ ਛੜੇ ਦੀ ਮੁੱਛ ਫੜ ਕੇ। Thank you ਜੀ।
ਧੰਨਵਾਦ।
ਕੰਟੈਸਟੈਂਟ ਅਗਲੀ ਜੀ ਪਲੀਜ਼, ਕੰਟੈਸਟੈਂਟ ਨੰਬਰ ਤਿੰਨ।
ਕੰਟੈਸਟੈਂਟ ਨੰਬਰ ਚਾਰ।
ਚਾਰ, ਠੀਕ ਹੈ ਜੀ।
ਹਾਂਜੀ, ਤੁਸੀਂ ਇੱਕ ਪਰਚੀ ਚੁੱਕ ਕੇ ਮੈਨੂੰ ਫੜਾ ਦਿਓ ਤੇ ਨਾਲੇ ਆਪਣੀ ਇੰਟਰੋਡਕਸ਼ਨ ਦਿਓ।
ਸਤਿਕਾਰਯੋਗ ਜੱਜ ਸਾਹਿਬਾਨ ਅਤੇ ਇੱਥੇ ਬੈਠੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਬਲਜੀਤ ਕੌਰ ਤੇ ਮੈਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕੜ ਕਲਾਂ ਦੀ ਜੰਮਪਲ ਹਾਂ। ਮੈਨੂੰ ਮੈਲਬਨ ਦੇ ਵਿੱਚ ਰਹਿੰਦਿਆਂ ਤਕਰੀਬਨ ਸਾਢੇ ਪੰਜ ਸਾਲ ਹੋ ਗਏ ਤੇ ਮੈਂ ਨਰਸਿੰਗ ਹੋਮ 'ਚ ਕੰਮ ਕਰਦੀ ਹਾਂ ਤੇ
ਹਾਂਜੀ, ਤੇ ਅੱਜ ਜਿਹੜਾ ਸਵਾਲ ਤੁਹਾਨੂੰ ਆਇਆ ਹੈ ਉਹ ਹੈ, ਜਦੋਂ ਲੜਕੀ ਨੂੰ ਵਿਆਹ ਤੋਂ ਬਾਅਦ ਵਿਦਾ ਕਰਕੇ ਕਰਦੇ ਹਨ ਤਾਂ ਉਹ ਚੌਲ ਆਪਣੇ ਸਿਰ ਦੇ ਉੱਪਰੋਂ ਸੁੱਟਦੀ ਹੈ, ਉਸ ਰਸਮ ਦਾ ਨਾਮ ਕੀ ਹੁੰਦਾ ਜਦੋਂ ਉਹ ਚੌਲ ਆਪਣੇ ਸਿਰ ਦੇ ਉੱਤੋਂ ਸੁੱਟਦੀ ਹੈ?
ਮਾਫ ਕਰਨਾ, ਮੈਨੂੰ ਇਹਦਾ ਜਵਾਬ ਨਹੀਂ ਆਉਂਦਾ।
ਤੁਸੀਂ ਐਂ ਕਹਿ ਦਿੰਦੇ ਉਹਨੂੰ ਚੌਲ ਸੁੱਟਣਾ ਕਹਿੰਦੇ। ਚਲੋ ਹਾਂਜੀ, ਦੂਜੀ ਪਰਚੀ ਜੀ।
ਬੋਲੀ ਵਾਲੀ ਪਰਚੀ।
ਹਾਂਜੀ, ਦੇਸੀ ਮਹੀਨੇ ਹੁੰਦੇ ਆ ਨਾ ਜੀ ਪੰਜਾਬੀ 'ਚ, ਜੇਠ, ਹਾੜ, ਸਾਉਣ, ਭਾਦੋਂ, ਅੱਸੂ, ਕੱਤਾ। ਕਿਸੇ ਦੇਸੀ ਮਹੀਨੇ ਤੇ ਬੋਲੀ ਪਾਉਣੀ ਆ, ਉਹਦਾ ਜ਼ਿਕਰ ਹੋਣਾ ਚਾਹੀਦਾ ਵਿੱਚ।
ਸਾਉਣ ਦਾ ਮਹੀਨਾ ਉੱਤੇ ਚੋਵੇ ਮੱਥੇ ਪਸੀਨਾ, ਸਾਉਣ ਦਾ ਮਹੀਨਾ ਉੱਤੋਂ ਚੋਵੇ ਮੱਥੇ ਪਸੀਨਾ, ਆ ਕੀ ਧੁੱਪ ਧੁੱਪ ਲਾਈਆ ਵੇ ਤੂੰ ਤਾਣ ਛਤਰੀ ਜਿਹੜੀ ਲੰਡਨੋਂ ਮੰਗਾਈਆ, ਵੇ ਤੂੰ ਤਾਣ ਛਤਰੀ ਜਿਹੜੀ ਲੰਡਨੋਂ ਮੰਗਾਈਆ।
ਬਹੁਤ ਖੂਬਸੂਰਤ ਬੋਲੀ ਜੀ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਗੋਡੇ ਗੋਡੇ ਘਾਹ ਵੇ ਮੈਂ ਰਿੰਨੀਆਂ ਸੇਵੀਆਂ, ਮੁੱਛਾਂ ਮਨਾ ਕੇ ਆ ਵੇ ਮੈਂ ਰਿੰਨੀਆਂ ਸੇਵੀਆਂ।
ਬਿਲਕੁਲ।
ਸੋ ਪੰਜਾਬੀ ਬੋਲੀਆਂ ਦਾ ਲੋਕ ਰੰਗ ਉਹਦੇ ਵਿੱਚ ਹੀ ਹੈ। ਸਾਉਣ ਤੇ ਭਾਦੋਂ ਤੇ ਉਹ ਕਹਿੰਦੇ ਰਾਈ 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 ਭਾਦੋਂ ਦੇ ਵਿੱਚ ਲੱਗਿਆ ਅੜਾਕਾ, ਮੀਂਹ ਨਾ ਪੈਂਦਾ ਕਾਈ, ਮੀਂਹ ਤਾਂ ਉੱਥੇ ਪੈਣਾ ਕੀ ਸੀ ਸਾਧੂ ਕਰਨ ਭਕਾਈ, ਸੁੱਕ ਗਈ ਮੂੰਗਫਲੀ ਤੇ ਰੱਬ ਨੇ ਕਣੀ ਨਾ ਪਾਈ। ਸੋ ਮਹੀਨਿਆਂ ਦਾ ਜ਼ਿਕਰ ਪੰਜਾਬੀ ਬੋਲੀਆਂ 'ਚ ਬਹੁਤ ਖੂਬਸੂਰਤੀ ਨਾਲ ਹੁੰਦਾ।
ਹਾਂਜੀ, ਇਹਦੇ ਨਾਲ ਹੀ ਸਾਡੀ ਅਗਲੀ ਕੰਟੈਸਟੈਂਟ, ਕੰਟੈਸਟੈਂਟ ਨੰਬਰ ਪੰਜ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰਜੀਤ ਕੌਰ ਵੜੈਚ ਹੈ। ਆਸਟ੍ਰੇਲੀਆ ਤੋਂ ਮੈਂ ਬ੍ਰਿਸਬੇਨ ਤੋਂ ਹਾਂ ਤੇ ਪੰਜਾਬ ਤੋਂ ਮੈਂ ਅੰਮ੍ਰਿਤਸਰ ਤੋਂ ਹਾਂ। ਪੰਜਾਬ 'ਚ ਮੈਂ ਮੈਡੀਕਲ ਵਿੱਚ ਸਟੱਡੀ ਕੀਤੀ ਸੀ, ਲੇਕਿਨ ਆਸਟ੍ਰੇਲੀਆ 'ਚ ਆ ਕੇ ਬੇਕਰੀ 'ਚ ਕੀਤੀ ਹੈ ਤੇ ਸਾਰਿਆਂ ਨੂੰ ਪਤਾ ਹੀ ਹੈ ਤੁਹਾਨੂੰ। ਤੇ ਇੱਥੇ ਹੁਣ ਮੈਂ ਜੌਬ ਕਰਦੀ ਪਈ ਹਾਂ ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਪ੍ਰੋਗਰਾਮ ਵਿੱਚ ਹਿੱਸਾ ਲੈ ਕੇ। ਚਾਹੇ ਕੋਈ ਵੀ ਜਿੱਤੇ, ਕੋਈ ਵੀ ਹਾਰੇ, ਲੇਕਿਨ ਬਹੁਤ ਅੱਛਾ ਮੌਕਾ ਮਿਲਿਆ ਹੈ ਆਪਣੇ ਪਰਿਵਾਰ ਵਿੱਚ ਸ਼ਾਮਿਲ ਹੋਣ ਦਾ, ਆਪਣੇ ਸੱਭਿਆਚਾਰ ਨਾਲ ਜੁੜਨ ਦਾ। ਧੰਨਵਾਦ ਜੀ।
ਹਾਂਜੀ, ਤੇ ਤੁਹਾਨੂੰ ਜਿਹੜਾ ਸਵਾਲ ਆਇਆ ਹੈ ਉਹ ਹੈ ਕਿ ਸੇਵੀਆਂ ਵੱਟਣ ਵਾਲੀ ਮਸ਼ੀਨ ਦਾ ਨਾਮ ਕੀ ਹੁੰਦਾ ਹੈ? ਸੇਵੀਆਂ ਜਿਹਦੇ ਨਾਲ ਆਪਾਂ ਵੱਟਦੇ ਹਾਂ, ਉਸ ਮਸ਼ੀਨ ਦਾ ਨਾਮ ਕੀ ਹੁੰਦਾ?
ਅ, ਜਿਸ ਮਸ਼ੀਨ ਨਾਲ ਸੇਵੀਆਂ ਵੱਟੀਆਂ ਜਾਂਦੀਆਂ, ਉਸ ਨੂੰ ਘੋੜੀ ਕਹਿੰਦੇ ਆ ਜੀ।
ਬਹੁਤ ਖੂਬਸੂਰਤ ਜੀ। ਤੇ ਹੁਣ ਤੁਸੀਂ ਪਰਚੀ ਚੁੱਕੋ ਬੋਲੀਆਂ ਵਾਲੀ।
ਹਾਂਜੀ, ਪੰਜਾਬੀ ਹਾਰ ਸ਼ਿੰਗਾਰ, ਪੰਜਾਬੀ ਗਹਿਣੇ। ਸੋ ਗਹਿਣੇ ਆਉਣੇ ਚਾਹੀਦੇ ਆ ਜੀ ਵਿੱਚ, ਕੋਈ ਲੌਂਗ ਹੋ ਜਾਵੇ, ਝਾਂਜਰ ਹੋ ਜਾਵੇ, ਕਾਂਟੇ ਹੋਣ, ਕਿਸੇ ਵੀ ਕਿਸਮ ਦੇ ਗਹਿਣੇ, ਮੈਟਲ ਜਾਣੀ ਹੋਣੀ ਚਾਹੀਦੀ ਵਿੱਚ ਉਹਦੇ 'ਚ। ਕਈ ਵਾਰ ਹੁੰਦਾ ਨਾ, ਕਹਿ ਦਈਦਾ ਜੀ ਲੌਂਗ ਤੇ ਬੋਲੀ ਪਾਓ, ਉਹ ਕਹਿੰਦੇ ਜੀ ਲੈਚੀ ਤੇ ਨਾ ਪਾ ਦਿਆਂ, ਇਸ ਲਈ ਦੱਸਣਾ ਪੈਂਦਾ। ਹਾਂਜੀ ਪਲੀਜ਼।
ਮੈਂ ਪੰਜੇਬ ਤੇ ਪਾ ਦਾਂ?
ਹਾਂਜੀ, ਮੈਟਲ ਤੁਹਾਨੂੰ ਦੱਸਿਆ ਜੀ, ਉਹ ਜੱਜਸ ਨੇ ਡਿਸਾਈਡ ਕਰਕੇ ਦੱਸ ਦੇਣਾ।
ਹਾਂਜੀ। ਗੋਰੀਆਂ ਬਾਹਾਂ ਦੇ ਵਿੱਚ ਛਣਕਣ ਚੂੜੀਆਂ, ਗੋਰੀਆਂ ਬਾਹਾਂ ਦੇ ਵਿੱਚ ਛਣਕਣ ਚੂੜੀਆਂ, ਮਹਿੰਦੀ ਵਾਲੇ ਪੈਰਾਂ 'ਚ ਪੰਜੇਬ ਛਣਕੇ, ਨੀ ਆਜਾ ਨੱਚ ਲੈ ਗਿੱਧੇ ਦੇ ਵਿੱਚ ਲਾਟ ਬਣ ਕੇ, ਨੀ ਆਜਾ ਨੱਚ ਲੈ ਗਿੱਧੇ ਦੇ ਵਿੱਚ ਲਾਟ ਬਣ ਕੇ, ਨੀ ਆਜਾ ਨੱਚ ਲੈ ਗਿੱਧੇ ਦੇ ਵਿੱਚ।
ਬਹੁਤ ਵਧੀਆ,
ਧੰਨਵਾਦ ਜੀ।
ਬਹੁਤ ਖੂਬਸੂਰਤ ਬੋਲੀ ਪਾਈ ਹੈ ਜੀ।
ਬਹੁਤ ਹੀ ਪਿਆਰੀ ਬੋਲੀ।
ਕਾਂਟੇ ਕਰਾਏ ਕੋਠੇ ਚੜ੍ਹਦੀ ਨੇ ਪਾਏ, ਉੱਤੇ ਲੈ ਕੇ ਡੋਰੀਆ ਕਾਲਾ ਨੀ ਮੇਰੇ ਉੱਤੇ ਜਿੰਦਵਾਰ ਦਾ ਮੁੰਡਾ ਬਿਜਲੀ ਮਹਿਕਮੇ ਵਾਲਾ। ਕਾਂਟਿਆਂ ਤੇ ਵੀ ਬੋਲੀਆਂ ਬੜੀਆਂ।
ਹਾਂਜੀ, ਇਹਦੇ ਨਾਲ ਹੀ ਸਾਡੇ ਅੱਜ ਦੇ ਇਸ ਰਾਊਂਡ ਦੀ ਅਗਲੀ ਕੰਟੈਸਟੈਂਟ, ਕੰਟੈਸਟੈਂਟ ਨੰਬਰ ਛੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਕੌਰ ਗਰੇਵਾਲ ਆ ਤੇ ਮੈਂ ਇੱਥੋਂ ਦੀ ਜੰਮਪਲ ਹਾਂ ਤੇ ਮੈਂ ਡੀਕਨ ਯੂਨੀਵਰਸਿਟੀ ਦੇ ਵਿੱਚ ਬੈਚਲਰਸ ਆਫ ਕਾਮਰਸ ਪੜ੍ਹ ਰਹੀ ਹਾਂ ਤੇ ਮੈਂ ਮੈਨੂੰ ਇੱਥੇ ਬਹੁਤ ਚੰਗਾ ਲੱਗਿਆ। ਮੈਂ ਅੱਜ ਹਿੱਸਾ ਲੈ ਰਹੀ ਹਾਂ। ਇੱਥੇ ਸਾਨੂੰ ਬਹੁਤ ਕੁਝ ਸਿੱਖਣ ਲਈ ਮਿਲਿਆ ਹੈ। ਪਿਛਲੇ ਇੱਕ ਹਫ਼ਤੇ ਤੋਂ ਅਸੀਂ ਸਾਰੇ ਇਕੱਠੇ ਰਹੇ ਹਾਂ ਤੇ ਧੰਨਵਾਦ।
ਹਾਂਜੀ, ਤੇ ਮਨਪ੍ਰੀਤ ਨੂੰ ਜਿਹੜਾ ਅੱਜ ਸਵਾਲ ਆਇਆ ਹੈ ਉਹ ਹੈ ਕਿ ਸੱਜਰੀ ਸੂਈ ਮੱਝ ਜਾਂ ਗਾਂ ਦੇ ਪਹਿਲੇ ਦੁੱਧ ਤੋਂ ਨੂੰ ਗਰਮ ਕਰਕੇ ਇੱਕ ਗਾੜਾ ਪਦਾਰਥ ਬਣਦਾ ਹੈ, ਉਸ ਨੂੰ ਕੀ ਕਹਿੰਦੇ ਹਨ?
ਜੀ, ਉਸ ਨੂੰ ਬੌਲੀ ਕਿਹਾ ਜਾਂਦਾ ਹੈ।
ਬਹੁਤ ਖੂਬਸੂਰਤ ਹੈ।
ਹਾਂਜੀ, ਪੰਜਾਬੀ ਲੋਕ ਰੰਗ, ਪੰਜਾਬੀ ਕੰਮਕਾਜ, ਮਧਾਣੀ, ਪੱਖੀ ਜਾਂ ਪੀੜ੍ਹੀ, ਤਿੰਨਾਂ ਚੋਂ ਕਿਸੇ ਤੇ ਵੀ ਬੋਲੀ ਪਾ ਕੇ ਦੱਸ ਦਿਓ। ਮਧਾਣੀ, ਪੱਖੀ ਜਾਂ ਪੀੜ੍ਹੀ।
ਘੜਾ ਵੱਜਦਾ ਘੜੋਲੀ ਵੱਜਦੀ, ਘੜਾ ਵੱਜਦਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਕਿਤੇ ਗਾਗਰ ਵੱਜਦੀ ਸੁਣ ਮੁੰਡਿਆ, ਘੁੰਗਰੂਆਂ ਵਾਲੀ ਪੱਖੀ ਲਿਆ ਦੇ, ਘੁੰਗਰੂਆਂ ਵਾਲੀ ਪੱਖੀ ਲਿਆ ਦੇ, ਸੁਣਿਆ ਕਰੂਗੀ ਟੁਣ ਟੁਣ ਵੇ, ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ ਸੁਣ ਵੇ, ਕਿਤੇ ਗਾਗਰ ਵੱਜਦੀ, ਗਾਗਰ ਵੱਜਦੀ ਸੁਣ ਵੇ, ਕਿਤੇ ਗਾਗਰ ਵੱਜਦੀ। ਧੰਨਵਾਦ।
ਬਹੁਤ ਖੂਬਸੂਰਤ ਬੋਲੀ ਪਾਈ ਹੈ ਜੀ।
ਬਹੁਤ ਹੀ ਵਧੀਆ ਅੰਦਾਜ਼।
ਮੈਂ ਤਾਂ ਸੱਸ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦੀ ਟੀਰੀ, ਸੱਸ ਨੂੰ ਅੱਗ ਲੱਗ ਜੇ ਸਣੇ ਮਧਾਣੀ ਪੀੜ੍ਹੀ। ਸੋ ਬਹੁਤ ਖੂਬਸੂਰਤ ਬੋਲੀ ਪਾਈ ਹੈ ਜੀ।
ਸੱਸ ਸਹੁਰੇ ਦੋਨੋਂ ਫੂਕਤੇ ਅੱਜ ਤੁਸੀਂ।
ਹਾਂਜੀ, ਅਗਲੀ ਕੰਟੈਸਟੈਂਟ ਪਲੀਜ਼।
ਕੰਟੈਸਟੈਂਟ ਨੰਬਰ ਸੱਤ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਪ੍ਰੀਤ ਹੈ। ਮੈਨੂੰ ਮੈਲਬਨ ਆਏ ਛੇ ਸਾਲ ਹੋ ਗਏ ਨੇ ਤੇ ਪੰਜਾਬ ਤੋਂ ਮੈਂ ਪਿੱਛੋਂ ਪਟਿਆਲਾ ਤੋਂ, ਤੇ ਮੈਨੂੰ ਗਾਉਣ ਦਾ, ਨੱਚਣ ਦਾ ਬਹੁਤ ਸ਼ੌਂਕ ਹੈ। ਧੰਨਵਾਦ।
ਹਾਂਜੀ ਜਗਪ੍ਰੀਤ ਜੀ, ਤੁਹਾਨੂੰ ਅੱਜ ਜਿਹੜਾ ਸਵਾਲ ਤੁਸੀਂ ਪਿਕ ਕੀਤਾ ਆਪਣੇ ਵਾਸਤੇ ਉਹ ਹੈ ਸੂਈ ਤੇ ਕੰਧੂਈ ਵਿੱਚ ਕੀ ਫਰਕ ਹੁੰਦਾ ਹੈ ਤੇ ਇਹ ਕਿਸ ਕੰਮ ਆਉਂਦੀਆਂ ਹਨ?
ਸੂਈ ਜਿਹੜੀ ਹੁੰਦੀ ਹੈ, ਛੋ ਛੋਟੀ ਸੂਈ ਹੁੰਦੀ ਹੈ, ਆਮ ਵਰਤੋਂ ਲਈ ਇਸਤੇਮਾਲ ਕੀਤੀ ਜਾਂਦੀ ਹੈ, ਜਿਹੜੇ ਸੂਟਾਂ ਸੂਟਾਂ ਦੇ ਟਾਂਕੇ ਲਵਾਉਣ ਲਈ। ਜਿਹੜੀ ਕੰਧੂਈ ਹੁੰਦੀ ਹੈ, ਉਹ ਰਜਾਈ ਦੇ ਸੀਣ ਲਈ ਉਹ ਵੱਡੀ ਹੁੰਦੀ ਆ ਅਤੇ ਉਹ ਰਜਾਈ ਜਾਂ ਸੀਣ ਲਈ ਕੰਮ ਆਉਂਦੀ ਹੈ।
ਹੁਣ ਤੁਸੀਂ ਬੋਲੀ ਆਪਣੀ ਪਿਕ ਕਰੋ ਜੀ।
ਹਾਂਜੀ, ਬੋਲੀ ਆਈ ਹੈ ਜੀ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ। ਕੋਈ ਵੀ ਪਿੰਡ ਹੋਵੇ, ਕੋਈ ਵੀ ਸ਼ਹਿਰ ਹੋਵੇ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ ਤਰਜ਼ ਤੇ ਬੋਲੀ ਸੁਣਾਉਣੀ ਤੁਸੀਂ।
ਕੋਈ ਵੀ ਪਿੰਡ ਹੋ ਜੇ।
ਹਾਂਜੀ ਹਾਂਜੀ,
ਦੁਆਬੇ ਸ਼ਹਿਰ ਨਾ ਵਿਆਹੀ ਬਾਬਲਾ, ਦੁਆਬੇ ਸ਼ਹਿਰ ਨਾ ਵਿਆਹੀ ਬਾਬਲਾ, ਊਠਾਂ ਨੂੰ ਫੜਦੇ ਊਠਾਂ ਨੂੰ ਫੜਦੇ ਖੜਵੇ ਨੀ, ਖਲ ਤਾਂ ਮੈਨੂੰ ਕੁੱਟਣੀ ਨਹੀਂ ਆਉਂਦੀ, ਬੱਲੇ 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 ਬੱਲੇ, ਖਲ ਤਾਂ ਮੈਨੂੰ ਕੁੱਟਣੀ ਨਹੀਂ ਆਉਂਦੀ, ਗੁੱਤੋਂ ਲੈਂਦੇ ਫੜਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਕਰਵੇ ਨੀ, ਮੇਰਾ ਉੱਡੇ ਡੋਰੀਆ। ਧੰਨਵਾਦ।
ਬਹੁਤ ਸੋਹਣੀ ਬੋਲੀ ਪਾਈ ਹੈ ਜੀ। ਜੱਜਸ ਡਿਸਾਈਡ ਕਰਨਗੇ ਇਸ ਚੀਜ਼ ਨੂੰ।
ਬਹੁਤ ਖੂਬਸੂਰਤ ਅੰਦਾਜ਼।
ਉਹ ਕਹਿੰਦੇ ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ ਲੱਲੀਆਂ, ਉਥੋਂ ਦੇ ਦੋ ਬਲਦ ਸੁਣੀਦੇ ਗਲ ਉਹਨਾਂ ਦੇ ਟੱਲੀਆਂ, ਭੱਜ ਭੱਜ ਕੇ ਉਹ ਮੱਕੀ ਬੀਜਦੇ ਗਿੱਠ ਗਿੱਠ ਲੱਗੀਆਂ ਛੱਲੀਆਂ, ਤੇ ਮੇਲਾ ਮੁਕਤਸਰ ਦਾ ਕਹਿੰਦੇ ਦੋ ਮੁਟਿਆਰਾਂ ਚੱਲੀਆਂ। ਸੋ ਇਹ ਸੀ ਪਿੰਡਾਂ ਵਿੱਚੋਂ ਪਿੰਡ ਸੁਣੀਦਾ।
ਹਾਂਜੀ, ਤੇ ਮੁਟਿਆਰਾਂ ਹੁਣ ਸਾਡੀਆਂ ਰਹਿ ਗਈਆਂ ਨੇ ਪਿੱਛੇ ਤਿੰਨ, ਦੋ ਨਹੀਂ। ਸੋ ਕੰਟੈਸਟੈਂਟ ਨੰਬਰ ਅੱਠ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅੰਮ੍ਰਿਤ ਕੌਰ ਹੈ। ਮੈਂ ਆਰ ਐਮ I T ਦੇ ਅੰਦਰ ਇੰਟੀਰੀਅਰ ਆਰਕੀਟੈਕਚਰ ਕਰ ਰਹੀ ਹਾਂ ਤੇ ਮੈਂ ਫਸਟ ਈਅਰ 'ਚ ਹੈਗੀ ਹਾਂ। ਮੈਂ ਆਪਣੇ ਮੰਮਾ ਡੈਡੀ ਤੇ ਪੰਜਾਬੀ ਸੱਭਿਆਚਾਰ ਨੂੰ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ।
ਹਾਂਜੀ, ਤੇ ਤੁਸੀਂ ਅੱਜ ਆਪਣਾ ਸਵਾਲ ਪਿਕ ਕਰੋ ਕਿ ਇਹਦੇ ਚੋਂ ਕਿਹੜੇ ਸਵਾਲ ਦਾ ਜਵਾਬ ਤੁਸੀਂ ਅੱਜ ਦੇਣਾ ਪਸੰਦ ਕਰੋਗੇ। ਹਾਂਜੀ, ਤੇ ਇਹਨਾਂ ਨੂੰ ਸਵਾਲ ਹੈ ਕਿ ਮੁਹਾਵਰਾ ਜਿਹੜਾ ਹੈ ਤੁਸੀਂ ਪੂਰਾ ਕਰਨਾ ਹੈ। ਅੱਧਾ ਮੈਂ ਬੋਲਦੀ ਹਾਂ, ਦਾਲ ਰੋਟੀ ਘਰ ਦੀ, ਤੇ ਇਸ ਤੋਂ ਬਾਅਦ ਜਿਹੜਾ ਮੁਹਾਵਰਾ ਉਹ ਤੁਸੀਂ ਪੂਰਾ ਕਰੋ। ਦਾਲ ਰੋਟੀ ਘਰ ਦੀ। ਪਲੀਜ਼ ਪ੍ਰੌਮਪਟ ਨਾ ਕਰੋ।
ਜੀ, ਮੈਂ ਮਾਫੀ ਮੰਗਦੀ ਹਾਂ, ਮੈਨੂੰ ਇਹਦਾ ਜਵਾਬ ਨਹੀਂ ਆਉਂਦਾ।
ਹੁਣ ਬੋਲ ਸਕਦੇ ਹੋ ਜੀ, ਦਾਲ ਰੋਟੀ ਘਰ ਦੀ, ਦੀਵਾਲੀ ਅੰਬਰ। ਹਾਂਜੀ, ਹੁਣ ਤੁਸੀਂ ਬੋਲੀ ਪਿਕ ਕਰੋ।
ਹਾਂਜੀ, ਇੱਕ ਬੜਾ ਹੀ ਗਰੂਰ ਤੇ ਅਣਖ ਭਰਪੂਰ ਲਫ਼ਜ਼ ਹੈ ਜੀ, ਜੱਟ। ਜੱਟ ਤੇ ਬੋਲੀ ਪਾਉਣੀ ਹੈ ਜੀ। ਵੈਸੇ ਤਾਂ ਵਿਚਾਰਾ ਕਿਰਤੀ ਕਿਸਾਨ ਮਜ਼ਦੂਰ ਆਦਮੀ ਵੀ ਆ ਉਹ, ਪਰ ਜੱਟ ਦੇ ਲਫ਼ਜ਼ ਦੀ ਹੋਂਦ ਨੂੰ ਕਾਫੀ ਖਤਰਾ ਪਿਛਲੇ ਸਮੇਂ ਤੇ, ਜੱਟ ਲਫ਼ਜ਼ ਤੇ ਬੋਲੀ ਪਾਉਣੀ ਹੈ ਜੀ ਤੁਸੀਂ।
ਜਿਹੜੇ ਲਫ਼ਜ਼ ਤੇ ਮੈਨੂੰ ਆਉਂਦੇ ਆ, ਮੈਂ ਉਹਦੇ ਤੇ ਬੋਲੀ ਪਾ ਦਾਂ?
ਹਾਂਜੀ
ਜਿਹੜੇ ਤੇ ਮੈਨੂੰ ਆਉਂਦੇ ਉਹਦੇ ਤੇ ਮੈਂ ਬੋਲੀ ਪਾ ਦਾਂ?
ਹਾਂਜੀ, ਜੱਜਸ ਡਿਸਾਈਡ ਕਰ ਦੇਣਗੇ ਜੀ, ਪਾ ਤੁਸੀਂ ਕਿਸੇ ਤੇ ਵੀ ਪਿਓ।
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕ ਇੱਕ
ਇੱਕੋ ਇੱਕੋ ਹੀ ਤਵੀਤ ਮੇਰੇ।
ਇੱਕੋ ਤਵੀਤ ਮੇ ਉਹਦੇ ਕਰਦਾ ਨੀ, ਜਦ ਲੜਦਾ ਤੇ ਲਾਦੇ ਲਾਦੇ ਕਰਦਾ ਨੀ, ਜਦ ਲੜਦਾ ਤੇ।
ਬਹੁਤ ਖੂਬਸੂਰਤ ਜੀ।
ਹਾਂਜੀ, ਬੋਲੀ 'ਚ ਤੁਸੀਂ ਕਿਤੇ ਵੀ ਜੱਟ ਫਿੱਟ ਕਰ ਜਾਂਦੇ, ਇੱਕੋ ਤਵੀਤ ਜੱਟਾ ਤੇਰੇ ਘਰ ਦਾ ਨਹੀਂ, ਜਦੋਂ ਲੜਦਾ ਤੇ ਲਾਦੇ ਲਾਦੇ ਕਰਦਾ ਨਹੀਂ।
ਵੈਸੇ ਕਾਰਨਾਮੇ ਜੱਟਾਂ ਵਾਲੇ ਹੀ ਆ, ਪਰ ਵਿੱਚ ਜੱਟ ਫਿੱਟ ਨਹੀਂ ਹੋਇਆ।
ਸੋ
ਜੱਟਾ ਵੇ ਜੱਟਾ, ਇੱਕ ਲੈ ਦੇ ਦੁਪੱਟਾ, ਇੱਕ ਲੈ ਦੇ ਸੂਟ ਨਸਵਾਰੀ ਵੇ, ਲੱਕ ਪਤਲਾ ਚਰੀ ਦੀ ਪੰਡ ਭਾਰੀ ਵੇ। ਇਹੋ ਜਿਹੀਆਂ ਬੋਲੀਆਂ ਵੀ ਪਾਈਆਂ ਜਾ ਸਕਦੀਆਂ। ਹਾਂਜੀ, ਅਗਲੀ ਕੰਟੈਸਟੈਂਟ ਪਲੀਜ਼।
ਬਿਲਕੁਲ ਜੀ। ਕੰਟੈਸਟੈਂਟ ਨੰਬਰ ਨੌਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗਗਨਦੀਪ ਕੌਰ ਤੇ ਮੈਂ ਇੱਥੇ ਨਰਸਿੰਗ ਪਹਿਲੇ ਭਾਗ ਦੀ ਵਿਦਿਆਰਥਣ ਹਾਂ ਜੀ। ਮੈਂ ਵਿਹਲੇ ਵਕਤ ਵਿੱਚ ਗਿੱਧਾ ਤੇ ਭੰਗੜਾ ਪਾਉਣਾ ਪਸੰਦ ਕਰਦੀ ਹਾਂ। ਧੰਨਵਾਦ।
ਹਾਂਜੀ, ਤੇ ਤੁਸੀਂ ਹੁਣ ਆਪਣਾ ਹੈਰੀਟੇਜ ਰਾਊਂਡ ਦਾ ਕੁਐਸਚਨ ਪਿਕ ਕਰੋ। ਤੇ ਅੱਜ ਜਿਹੜਾ ਸਵਾਲ ਤੁਹਾਨੂੰ ਆਇਆ ਉਹ ਹੈ ਕਿ ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ, ਇਹ ਗੀਤ ਜਿਹੜਾ ਕਦੋਂ ਗਾਇਆ ਜਾਂਦਾ ਹੈ? ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਬੰਨੀ ਬਾਹਰ ਖੜੇ।
ਜੀ, ਇਹ ਗੀਤ ਉਦੋਂ ਗਾਇਆ ਜਾਂਦਾ ਜਦੋਂ ਲਾੜਾ ਲਾੜੀ ਦਰਵਾਜ਼ੇ ਦੇ ਬਾਹਰ ਖੜੇ ਹੁੰਦੇ ਤੇ ਮਾਂ ਤੇ ਮਾਂ ਲਾੜੇ ਦੀ ਮਾਂ ਸੱਤ ਵਾਰ ਉੱਤੋਂ ਦੀ ਪਾਣੀ ਵਾਰਦੀ ਹੈ।
ਹਾਂਜੀ, ਤੇ ਤੁਸੀਂ ਹੁਣ ਆਪਣੀ ਬੋਲੀ ਪਿਕ ਕਰ
ਹਾਂਜੀ, ਉਸੇ ਸੰਦਰਭ 'ਚ ਤੁਹਾਨੂੰ ਬੋਲੀ ਆਈ ਹੈ। ਮੈਨੂੰ ਲੱਗਦਾ ਪਤਾ ਨਹੀਂ ਵਿਆਹ ਛੇਤੀ ਘਰਦਿਆਂ ਨੇ ਧਰ ਦੇਣਾ। ਸਹੁਰੇ ਜਾਂ ਪੇਕਿਆਂ, ਇਹਨਾਂ ਦੋਨਾਂ ਚੋਂ ਕਿਸੇ ਤੇ ਬੋਲੀ ਪਾ ਦਿਓ ਜੀ, ਸਹੁਰੇ ਜਾਂ ਪੇਕੇ।
ਪੇਕਿਆਂ ਨੇ ਮੈਂ ਰੱਖੀ ਲਾਡਲੀ, ਪੇਕਿਆਂ ਨੇ ਮੈਂ ਰੱਖੀ ਲਾਡਲੀ, ਸਹੁਰੇ ਪਿੰਦੇ ਪੱਕੀ ਨੀ ਮਾਂ, ਸਹੁਰੇ ਸਹੁਰੇ ਪਿੰਦੇ ਚੱਕੀ ਨੀ ਮਾਂ ਦੀਏ ਲਾਡਲੀਏ, ਸੌ ਵਲ ਪੈ ਗਿਆ ਵਖੀ ਨੀ ਮਾਂ ਦੀਏ ਲਾਡਲੀਏ, ਸੌ ਵਲ ਪੈ ਗਿਆ ਵਖੀ ਨੀ ਮਾਂ ਦੀਏ ਲਾਡਲੀਏ, ਸੌ ਵਲ ਪੈ ਗਿਆ ਵਖੀ। ਅਖੀਰ ਵਿੱਚ ਮੈਂ ਸੱਭਿਆਚਾਰਿਕ ਸੱਥ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ। ਧੰਨਵਾਦ ਜੀ।
Thank you ਜੀ, ਬੜੀ ਸੋਹਣੀ ਬੋਲੀ ਪਾਈ। ਪਹਿਲਾਂ ਤਾਂ ਕਹਿੰਦੀ ਪੇਕੇ ਨਹੀਂ ਜਾਂਦੀ, ਜਦ ਮੈਂ ਤੁਰ ਗਈ ਪੇਕੇ, ਜੈ ਵੱਢੀ ਦਾ ਕਲੱਛਣਾ ਰੂੜੀ ਚੜ ਚੜ ਵੇਖੇ।
ਪੇਕੇ ਰੁੜ ਜਾਣ ਦਾ ਕਲੱਛਣਾ ਕੋਠੇ ਚੜ।
ਸੋ ਜੀ ਪੇਕਿਆਂ ਤੇ ਵੀ ਬੜੀਆਂ ਤੇ ਸਹੁਰਿਆਂ ਤੇ ਵੀ ਬੜੀਆਂ। ਤੇ ਮੇਰਾ ਖਿਆਲ ਹੁਣ ਆਪਣੇ ਕੋਲ ਅੱਜ ਦੀ ਆਖਰੀ ਕੰਟੈਸਟੈਂਟ ਆ ਇਸ ਰਾਊਂਡ ਦੀ, ਉਸ ਤੋਂ ਬਾਅਦ ਇੱਕ ਰਾਊਂਡ ਹੋਰ ਰਹਿੰਦਾ। ਤੇ ਆਖਰੀ ਕੰਟੈਸਟੈਂਟ ਪਲੀਜ਼ ਆਪਣੀ ਇੰਟਰੋਡਕਸ਼ਨ ਜੀ।
ਮੈਂ ਕੁੜੀ ਹਾਂ ਉਸ ਪੰਜਾਬ ਦੀ ਜਿੱਥੇ ਵਗਦੇ ਪੰਜ ਦਰਿਆ। ਲੈ ਕੇ ਕੁਝ ਜ਼ਿੰਮੇਵਾਰੀਆਂ ਮੈਂ ਗਈ ਵਿੱਚ ਪਰਦੇਸਾਂ ਆ। ਨਹੀਂ ਭੁੱਲੀ ਸੱਭਿਆਚਾਰ ਨੂੰ, ਮੈਂ ਰੱਖਿਆ ਦਿਲ ਦੇ ਵਿੱਚ ਵਸਾ, ਮੈਂ ਰੱਖਿਆ ਦਿਲ ਦੇ ਵਿੱਚ ਵਸਾ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਾਜਦੀਪ ਕੌਰ, ਮੈਂ ਇੱਥੇ ਮੈਲਬਨ ਦੀ ਨਿਵਾਸੀ ਹਾਂ ਤੇ ਪੰਜਾਬ ਤੋਂ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਬਹੁਤ ਹੀ ਸੋਹਣੇ ਪਿੰਡ ਕਾਲੇ ਫਗਾਨੇ ਦੀ ਜੰਮਪਲ ਹਾਂ। ਮੈਂ ਉੱਥੋਂ ਬੀਐਸਸੀ ਇਨਫੋਰਮੇਸ਼ਨ ਟੈਕਨੋਲੋਜੀ ਕਰਕੇ ਇੱਥੇ ਮੈਂ ਗ੍ਰਾਫਿਕ ਪ੍ਰੀ ਪ੍ਰੈਸ ਦਾ ਕੋਰਸ ਕੀਤਾ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਸੱਭਿਆਚਾਰਕ ਗਰੁੱਪ ਵਾਲਿਆਂ ਦੀ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਅਸੀਂ ਪਿਛਲੇ ਸੱਤ ਦਸ ਦਿਨ ਜੋ ਇਕੱਠੇ ਗੁਜ਼ਾਰੇ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਧੰਨਵਾਦ ਜੀ।
ਹਾਂਜੀ ਰਾਜਦੀਪ ਜੀ, ਆਪਣਾ ਪ੍ਰਸ਼ਨ ਤੁਸੀਂ ਇਸ ਵਿੱਚੋਂ ਉਠਾਓ। ਹਾਂਜੀ, ਅੱਜ ਦਾ ਪ੍ਰਸ਼ਨ ਇਹਨਾਂ ਵਾਸਤੇ ਹੈ, ਸ਼ੂਸ਼ਕ ਕਦੋਂ ਤੇ ਕਿਸ ਵੱਲੋਂ ਦਿੱਤਾ ਜਾਂਦਾ ਹੈ? ਸ਼ੂਸ਼ਕ।
ਸ਼ੂਸ਼ਕ ਜਦ ਬੱਚਾ ਜੰਮਦਾ ਹੈ ਤਾਂ ਨਾਨਕਿਆਂ ਵੱਲੋਂ ਜਿਹੜੀ ਜੰਮਣੀ ਦਿੱਤੀ ਜਾਂਦੀ ਹੈ ਜੀ, ਉਹਨੂੰ ਸ਼ੂਸ਼ਕ ਕਹਿੰਦੇ ਨੇ ਜੀ।
ਬਹੁਤ ਖੂਬਸੂਰਤ।
ਹਾਂਜੀ, ਇਹਦੀ ਹੀ ਕਸਰ ਰਹਿੰਦੀ ਸੀ ਜੀ, ਹੁਣ ਸੱਸ ਤੇ ਬੋਲੀ ਪਾਉਣੀ ਹੈ ਜੀ। ਸਹੁਰਾ ਵੀ ਹੋ ਗਿਆ ਤੇ ਜੇਠ ਵੀ ਹੋ ਗਿਆ, ਦਿਓਰ ਭਰਜਾਈ, ਸੱਸ ਰਹਿੰਦੀ, ਇਹਦੇ ਤੇ ਪਾਓ ਜੀ।
ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਏ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਏ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀ ਮਾਂ ਖੜਕਾਉਣੀ ਏ, ਤੇਰੀ ਮਾਂ ਖੜਕਾਉਣੀ ਏ। ਧੰਨਵਾਦ ਜੀ।
ਬਹੁਤ ਖੂਬਸੂਰਤ ਬੋਲੀ। ਘੱਟ ਨੂੰਹਾਂ ਵੀ ਨਹੀਂ, ਘੱਟ ਸੱਸਾਂ ਵੀ ਨਹੀਂ। ਤੂੰ ਲੜੇ, ਤੇਰੀ ਮਾਂ ਲੜੇ, ਨਾਲੇ ਲੜੇ ਤੇਰੀ ਵੱਡੀ ਭੈਣ ਜੀ। ਤੁਹਾਡਾ ਮਾਂ ਪੁੱਤ ਦਾ ਏਕਾ ਵੇ ਮੈਂ ਕੱਲੀ ਦੈਂਗੜੀ।
ਮੈਂ ਕੱਲੀ ਦੈਂਗੜੀ।
ਇਹ ਨੂੰਹਾਂ ਵੀ ਘੱਟ ਨਹੀਂ, ਐਵੇਂ ਕੱਲੀਆਂ ਸੱਸਾਂ ਹੀ ਬਦਨਾਮ ਨੇ ਵੈਸੇ। ਹਾਂਜੀ, ਇਹਦੇ ਨਾਲ ਇਹ ਰਾਊਂਡ ਇੱਥੇ ਸਮਾਪਤ ਹੁੰਦਾ।